ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਨਵੇਂ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪੋ ਆਪਣੇ ਘਰ ਖੁਸ਼ ਹੋਵੋਗੇ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਕੁਝ ਮੇਰੀ ਮੈਰਿਜ ਤੇ ਕੁਝ ਮੇਰੇ ਵੈਸੇ ਜਿਹੜੇ ਆ ਨਵੇਂ ਸੂਟ, ਉਹ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੇ ਜਿਹੜੇ ਕੱਪੜੇ ਆ ਉਹ ਕਿੱਦਾਂ ਦੇ ਲੱਗੇ। ਤੇ ਮੇਰੀ ਰਿਕੁਐਸਟ ਹੈ ਤੁਹਾਡੇ ਅੱਗੇ ਹੱਥ ਜੋੜ ਕੇ ਕਿ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾ ਸਕਦੇ ਹਾਂ। ਜੇ ਤੁਹਾਡੀ ਸਪੋਰਟ ਨਹੀਂ ਮਿਲੇਗੀ ਤਾਂ ਆਪਾਂ ਕੁਝ ਨਹੀਂ ਕਰ ਸਕਦੇ। ਚਲੋ ਆਓ, ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਮੇਰੇ ਕੁਝ ਕੱਪੜੇ। ਆਓ ਨੇੜੇ ਲਿਆ, ਇੱਧਰ ਕਰ, ਇੱਧਰ। ਏਦਾਂ ਇਹ ਆ ਜੀ ਆਪਣੀ, ਇਹਨੂੰ ਖਿਲਾ, ਖੜ ਜਾ, ਥੱਲੇ ਨੂੰ ਕਰ, ਇੱਧਰ ਨੂੰ ਕਰਕੇ ਦਿਖਾ, ਨੇੜੇ ਕਰਕੇ। ਇਹ ਆ ਜੀ ਆਪਣੀ ਜਿਹੜੀ ਹੈ ਸਾੜੀ, ਤੇ ਸਾੜੀ ਜਿਹੜੀ ਏ ਇਹ ਮੇਰੀ ਮੈਰਿਜ ਦੀ ਸਾੜੀ ਏ, ਬਟ ਇਹਨੂੰ ਮੈਂ ਸਟਿਚ ਨਹੀਂ ਕਰਵਾਇਆ।
ਇਹ ਆ ਜੀ ਮੇਰੀ ਮੈਰਿਜ ਦੀ ਸਾੜੀ ਜੋ
ਮੇਰੇ ਮਾਮਾ ਜੀ ਦੇ ਬੇਟੇ ਨੇ ਗਿਫਟ ਕੀਤੇ ਸੀ, ਬਟ ਮੈਂ ਹਲੇ ਤੱਕ ਵੀ ਇਹਨੂੰ, ਤੁਸੀਂ ਇਹਦਾ ਵਰਕ ਦੇਖ ਸਕਦੇ ਹੋ, ਵੇਖੋ ਕਿੰਨਾ ਨਾਈਸ ਹੈ। ਮੈਂ ਤੁਹਾਨੂੰ ਥੋੜਾ ਜਿਹਾ ਨੇੜੇ ਕਰਕੇ ਦਿਖਾਉਣੀ ਆ। ਦੇਖੋ ਬਹੁਤ ਪਿਆਰੀ ਏ। ਇਹ ਨੈਟ ਦੀ ਏ, ਨੈਟ ਦੇ ਉੱਪਰ ਵਰਕ ਕੀਤਾ ਹੋਇਆ ਹੈ ਸਾੜੀ ਤੇ, ਤੇ ਪਰ ਮੈਂ ਇਹ ਸਟਿਚ
ਨਹੀਂ ਕਰਵਾਈ ਹਲੇ ਤੱਕ। ਇਹਦੇ ਨਾਲ ਮੈਂ ਤੁਹਾਨੂੰ ਦਿਖਾਉਣੀ ਆ ਜਿਹੜੀਆਂ ਇਹਦੀਆਂ ਬਾਹਾਂ ਏ, ਉਹਦੇ ਉੱਪਰ ਵੀ ਵਰਕ ਕੀਤਾ ਹੋਇਆ ਹੈ। ਇੱਧਰ ਦੇਖੋ, ਬਹੁਤ ਸੋਹਣਾ। ਇਹ ਇਹਦੀਆਂ ਬਾਜੂ ਏ, ਬਹੁਤ ਸੋਹਣਾ ਤੇ ਨਾਈਸ ਵਰਕ ਕੀਤਾ ਹੋਇਆ ਹੈ। ਬਟ ਮੈਂ ਸੋਚਿਆ ਹੈ ਕਿ ਇਸ ਵਾਰ ਦੇਖੋ ਬਹੁਤ ਸੋਹਣੀ ਹੈ। ਇਹ ਨੈਟ ਦੀ ਏ, ਸਾਰੀ ਟੋਟਲੀ ਨੈਟ ਦੀ ਏ। ਤੇ ਆ ਇਹਦੀਆਂ ਬਾਹਾਂ ਦਾ ਵਰਕ ਏ, ਬਹੁਤ ਸੋਹਣਾ ਜੋ ਕਿ ਕੀਤਾ ਹੋਇਆ ਹੈ। ਤੇ ਮੈਂ ਇਸ ਵਾਰ ਸੋਚਿਆ ਕਿ ਮੈਂ ਇਹਨੂੰ ਹੋ ਸਕਦਾ ਵੀ ਇਸ ਵਾਰ ਕਰਵਾ ਚੌਥ ਤੇ ਸਟਿਚ ਜ਼ਰੂਰ ਕਰਵਾਉਂਗੀ। ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ, ਮੇਰੇ ਤਾਇਆ ਜੀ ਦੀ ਬੇਟੀ ਦੀ ਮੈਰਿਜ ਸੀਗੀ ਤੇ ਉਹਦੇ ਤੇ ਮੈਂ ਇੱਕ ਸੂਟ ਲਿਆ ਸੀ, ਮੈਂ ਤੁਹਾਨੂੰ ਦਿਖਾਉਣੀ ਆ।
ਆਹ ਦੇਖੋ, ਇਹ ਆ ਜੀ ਇਹਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਤਲਬ ਕਿ lehenga, ਬਹੁਤ ਵਧੀਆ ਤੇ ਬਹੁਤ ਹੀ ਇਹਦੇ ਤੇ ਵੇਖੋ ਨਾਈਸ ਜਿਹੜਾ ਧਾਗੇ ਦਾ ਤੇ ਥੋੜੇ ਥੋੜੇ ਮਤਲਬ ਸਟੋਨ ਲੱਗੇ ਹੋਏ ਆ ਇਹਨੂੰ ਤੇ ਉਹ ਵਰਕ ਇਹਦੇ ਤੇ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਵਧੀਆ ਸੋਹਣਾ ਹੈ। ਮੈਨੂੰ ਬਹੁਤ ਸੋਹਣਾ ਲੱਗਿਆ, ਬਟ ਤੁਹਾਡਾ ਮੈਨੂੰ ਪਤਾ ਨਹੀਂ। ਇਹ ਸੀਗਾ ਇਹਦਾ ਥੱਲੜਾ lehenga. ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਆ ਜੀ ਉਹਦੀ ਉੱਪਰਲਾ ਉੱਪਰਲਾ ਸਟੱਫ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਉਹਦੇ ਉੱਪਰ ਵਾਲਾ ਤੁਸੀਂ ਦੇਖ ਸਕਦੇ ਹੋ। ਇਹ ਗਲਾ ਏ, ਬਾਹਾਂ ਏ, ਬਾਹਾਂ ਇਹਦੇ ਨਾਲ ਮਿਲੀਆਂ ਏ, ਪਰ ਮੈਂ ਉਸ ਟਾਈਮ ਤੇ ਮੈਨੂੰ ਪਤਾ ਨਹੀਂ ਸੀ ਲੱਗਾ ਕਿ ਇਹਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਲਹਿੰਗੇ ਦੇ, ਤੇ ਮੈਂ ਉਸ ਟਾਈਮ ਤੇ ਇਹਨਾਂ ਨੂੰ ਲਵਾ ਨਹੀਂ ਸਕੀ, ਪਰ ਹੁਣ ਮੈਂ ਜ਼ਰੂਰ ਲਵਾਉਂਗੀ। ਇਹ ਇਹਦੇ ਉੱਪਰ ਵਾਲਾ, ਇਹ ਉੱਪਰ ਵਾਲਾ ਹੈ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਉਹ ਨੀਚੇ ਵਾਲਾ ਵੇਖੋ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਜੋ ਮੇਰੇ ਸੂਟ ਨੇ ਉਹ ਕਿੱਦਾਂ ਦੇ ਆ। ਇਹ ਇਹਦੇ ਨਾਲ ਜਿਹੜਾ ਦੁਪੱਟਾ ਹੈ, ਦੁਪੱਟੇ ਤੇ ਜਿਹੜਾ ਕੋਨਿਆਂ ਤੇ ਆ ਉਹ ਇਦਾਂ ਥੋੜਾ ਥੋੜਾ ਵਰਕ ਕੀਤਾ ਹੋਇਆ ਹੈ ਤੇ ਚੁੰਨੀ ਦੇ ਵਿੱਚ ਸਾਰੀਆਂ ਟੋਟਲੀ ਆ ਲਾਈਨਾਂ ਦਿੱਤੀਆਂ ਹੋਈਆਂ ਉਹਦੇ ਵਰਕ ਦੇ ਨਾਲ ਹੀ ਬਿਲਕੁਲ ਸੇਮ ਵਰਕ ਕੀਤਾ ਹੋਇਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਮੇਰੀ ਨਨਾਣ ਦੀ ਮੈਰਿਜ ਸੀ, ਉਸ ਟਾਈਮ ਤੇ ਮੈਂ ਇਹ ਸੂਟ ਲਿੱਤਾ ਸੀ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹਦੀਆਂ ਬਾਹਾਂ ਏ ਉਹ ਬਿਲਕੁਲ ਪਲੇਨ ਨੇ। ਇਹ ਜੋਰਜੱਟ ਦਾ ਸੂਟ ਏ, ਇਹ ਜੋਰਜੱਟ ਦਾ ਸੂਟ ਏ। ਇਹਦੇ ਉੱਪਰ ਆਹ ਚੀਜ਼ ਦਾ ਵਰਕ ਹੈ। ਦੇਖੋ ਇਹ ਜਿਹੜਾ ਕੱਪੜਾ ਹੈ ਨਾ, ਇਹ ਪਿਓਰ ਜੋਰਜੱਟ ਦਾ ਕੱਪੜਾ ਏ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਸਾਰਾ ਦਿਖਾਉਂਦੀ ਹਾਂ ਉੱਪਰ ਤੋਂ ਲੈ ਕੇ, ਇੱਥੋਂ ਸ਼ੁਰੂ ਹੁੰਦਾ ਹੈ, ਸਟਾਰਟ ਹੁੰਦਾ ਕਮੀਜ਼, ਆਪਾਂ ਏਦਾਂ ਕਰਕੇ ਏਦਾਂ ਕਰਕੇ, ਮਤਲਬ ਇਹ ਜਿਹੜਾ ਹੈ ਇਹ ਫਰਾਕ ਟਾਈਪ ਤੇ ਏਦਾਂ ਬਣਿਆ ਹੋਇਆ, ਫਰੋਕ ਟਾਈਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹਦੇ ਨਾਲ ਜਿਹੜਾ ਉਹ ਆਪਣਾ ਹੈਗਾ ਸ਼ਰਾਰਾ, ਹੁਣ ਤੁਹਾਨੂੰ ਆਪਾਂ ਉਹ ਦਿਖਾਉਣੇ ਆ। ਉਹਦੇ ਤੇ ਉਹ ਪਲੇਨ ਹੀ ਆ, ਮਤਲਬ ਕਿ ਕੱਪੜਾ ਇਹੀ ਆ ਸੇਮ, ਬਟ ਹੈ ਪਲੇਨ। ਏਦਾਂ ਦੇਖੋ ਇਸ ਤਰੀਕੇ ਤੇ ਇਹ ਬਣਿਆ ਹੋਇਆ ਹੈ। ਦੇਖੋ ਏਦਾਂ ਇਹ ਬਣਿਆ। ਜਿਹੜੀ ਇਹਦੇ ਉੱਪਰ ਆਪਣੀ ਚੁੰਨੀ ਹੈ ਉਹ ਜਿਹੜੀ ਆਪਾਂ ਨੂੰ ਮਿਲੀ ਹੈ ਉਹ ਨਾਲ ਨੈਟ ਦੀ ਹੈ, ਤੁਹਾਨੂੰ ਮੈਂ ਦਿਖਾ ਦਿੰਦੀ ਹਾਂ।
ਆ ਇਹਦੇ ਨਾਲ ਦੁਪੱਟਾ ਹੈ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਦੇ ਜਿਹੜੇ ਕੋਨਿਆਂ ਤੇ ਆ, ਉਹ ਇਸ ਤਰ੍ਹਾਂ ਦੀ ਲੇਸ ਦਿੱਤੀ ਹੋਈ ਹੈ, ਇਸ ਟਾਈਪ ਦੀ, ਤੁਸੀਂ ਦੇਖ ਸਕਦੇ ਹੋ। ਇਸ ਟਾਈਪ ਦੀ ਆਪਾਂ ਨੂੰ ਲੇਸ ਦਿੱਤੀ ਹੋਈ ਹੈ ਉਹਨਾਂ ਨੇ, ਤੋ ਅੱਛਾ ਹੈ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਮੇਰੇ ਮੈਰਿਜ ਤੋਂ ਬਾਅਦ ਜਿਹੜਾ ਮੇਰਾ ਪਹਿਲਾ ਕਰਵਾ ਚੌਥ ਸੀ, ਉਸ ਟਾਈਮ ਤੇ ਮੇਰੀ ਮੰਮੀ ਨਾਲ ਮੈਨੂੰ ਸੂਟ ਕੀ ਕਿਹੜਾ ਗਿਫਟ ਕੀਤਾ ਸੀ, ਮੈਂ ਤੁਹਾਨੂੰ ਉਹ ਦਿਖਾਉਣੀ ਆ। ਇਹ ਸੂਟ ਅੱਜ ਤੋਂ ਦਸ ਸਾਲ ਪਹਿਲਾਂ ਦਾ ਹੈ। ਤੁਸੀਂ ਮੰਨੋਗੇ ਇਸ ਗੱਲ ਨੂੰ, ਅੱਜ ਤੱਕ ਵੀ ਇਹਨੂੰ ਮੈਂ ਇੱਕ ਦਾਗ ਵੀ ਨਹੀਂ ਲੱਗਣ ਦਿੱਤਾ। ਮੈਂ ਤੁਹਾਨੂੰ ਦਿਖਾਉਣੀ ਆ। ਇਹ ਆ ਉਸ ਟਾਈਮ ਤੇ ਇਹਨਾਂ ਦਾ ਬਹੁਤ ਟ੍ਰੈਂਡ ਹੁੰਦਾ ਸੀ, ਹੁਣ ਤਾਂ ਚਲੋ ਇੰਨਾ ਖੈਰ ਨਹੀਂਗਾ, ਬਟ ਫਿਰ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਹੁਣ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕੱਪੜੇ ਕਿੱਦਾਂ ਦੇ ਚੱਲਦੇ ਆ। ਮੈਂ ਤੁਹਾਨੂੰ ਫਿਰ ਵੀ ਦਿਖਾਉਣੀ ਆ। ਇਹ ਇਹਦਾ ਸਟਾਰਟਿੰਗ ਦਾ ਜਿਹੜਾ ਇਹ ਗਲੇ ਤੇ ਵਰਕ ਕੀਤਾ ਹੋਇਆ ਹੈ, ਬਹੁਤ ਵਧੀਆ। ਇਹ ਇਹਦੀਆਂ ਬੈਕ ਸਾਈਡ ਦੀਆਂ ਤਣੀਆਂ ਹੈ, ਬੈਕ ਸਾਈਡ ਤੇ ਇਹਦੇ ਜਿਪ ਲੱਗੀ ਹੋਈ ਹੈ। ਆ ਤੁਸੀਂ ਦੇਖ ਸਕਦੇ ਹੋ ਵਰਕ ਜਿਹੜਾ ਉਹ ਬਹੁਤ ਨਾਈਸ ਮੋਤੀਆਂ ਦਾ ਵਰਕ ਕੀਤਾ ਹੋਇਆ। ਵੇਖੋ, ਆ ਵੇਖੋ, ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਬਣਿਆ ਹੈ। ਇਹਦੇ ਤੇ ਲੈਸ ਲਾ ਕੇ ਇਦਾਂ ਕਰਕੇ ਲਾਈਨਾਂ ਬਣਾਈਆਂ ਹੋਈਆਂ। ਜਿਹੜਾ ਇਹਦਾ ਫਰੰਟ ਤੇ ਫਰੰਟ ਦੇ ਅੱਗੇ ਦੇਖੋ, ਜਿਹੜਾ ਇਹਦਾ ਘੇਰਾ ਨਾ, ਘੇਰੇ ਦੇ ਉੱਪਰ ਇਸ ਚੀਜ਼ ਇਸ ਤਰ੍ਹਾਂ ਫਲਾਵਰ ਬਣੇ ਹੋਏ ਆ, ਇਸ ਤਰ੍ਹਾਂ ਦੇਖੋ ਤੁਸੀਂ, ਇਸ ਤਰ੍ਹਾਂ। ਇਹ ਆਪਾਂ ਕਹਿ ਸਕਦੇ ਹਾਂ ਕਿ ਜਿੱਦਾਂ ਰੀਬਨ ਟਾਈਪ ਕੋਈ ਚੀਜ਼ ਹੁੰਦੀ ਹੈ ਨਾ, ਰੀਬਨ ਟਾਈਪ, ਉਸ ਟਾਈਪ ਦੇ ਇਹ ਜਿਹੜੀ ਚੀਜ਼ ਹੈ ਉਹਦੇ ਫਲਾਵਰਸ ਜਿਹੜੇ ਨੇ ਉਹ ਬਣੇ ਹੋਏ ਨੇ ਉੱਪਰ। ਦੇਖੋ ਤੁਸੀਂ, ਸਾਰੇ ਆਲਮੋਸਟ ਮਤਲਬ ਸਾਰੇ ਘੇਰੇ ਤੇ ਅੱਗੇ ਪਿੱਛੇ, ਅੱਗੇ ਬੈਕ ਸਾਈਡ ਤੇ ਨਹੀਂ ਹੈ ਤੇ ਫਰੰਟ ਫਰੰਟ ਅੱਗੇ ਅੱਗੇ ਇਹਦਾ ਹੈਗਾ। ਤੇ ਇਹਦੇ ਤੁਸੀਂ ਦੇਖ ਸਕਦੇ ਹੋ ਜਿਹੜੀ ਬੈਕ ਸਾਈਡ ਤੇ ਆ ਉਹ ਇਦਾਂ ਕਰਕੇ ਆਪਾਂ ਨੂੰ ਜਿੱਪ ਦਿੱਤੀ ਹੋਈ ਹੈ ਤੇ ਨਾਲ ਇਹਦੇ ਤਣੀਆਂ ਵੀ ਦਿੱਤੀਆਂ ਹੋਈਆਂ ਆਪਾਂ ਨੂੰ ਕਿ ਆਪਾਂ ਫਿਟਿੰਗ ਦੇ ਹਿਸਾਬ ਤੇ ਜੇ ਕਿਸੇ ਨੂੰ ਲੂਜ਼ ਹੋਵੇ ਤਾਂ ਉਹ ਆਪਣੇ ਹਿਸਾਬ ਨਾਲ ਜਿਹੜਾ ਉਹਦੀ ਫਿਟਿੰਗ ਕਰ ਸਕਦਾ ਹੈ। ਜਦੋਂ ਆਪਾਂ ਤਣੀਆਂ ਨੂੰ ਬੰਨ ਲੈਂਦੇ ਹਾਂ, ਫਿਰ ਇਹਦੀ ਫਿਟਿੰਗ ਜਿਹੜੀ ਹੈ ਉਹ ਬਿਲਕੁਲ ਆਪਾਂ ਨੂੰ ਸੈੱਟ ਆਉਂਦੀ ਹੈ। ਤੇ ਇਹ ਮੈਨੂੰ ਸੂਟ ਬਹੁਤ ਪਿਆਰਾ ਲੱਗਿਆ ਸੀ। ਇਹਦੇ ਨਾਲ ਆਪਾਂ ਨੂੰ ਮਿਲੀ ਸੀਗੀ ਲੈਗੀ, ਜਿਹਨੂੰ ਆਪਾਂ ਪਜਾਮੀ ਕਹਿ ਦਿੰਦੇ ਹਾਂ, ਹੁਣ ਆਪਾਂ ਲੈਗੀ ਲੈਗੀ ਕਹਿੰਦੇ ਆ ਲੋਕ। ਇਹ ਲੈਗੀ ਮਿਲੀ ਸੀ ਇਹਦੇ ਨਾਲ ਰੈੱਡ ਕਲਰ ਦੀ। ਇਹਦੇ ਜਿਹੜੇ ਕੋਨੇ ਆ ਉਹਨਾਂ ਤੇ ਇਦਾਂ ਕਰਕੇ ਬਟਨ ਲੱਗੇ ਹੋਏ ਆ, ਹੁੱਕਾਂ ਜਿਹਨੂੰ ਆਪਾਂ ਬਟਨ ਕਹਿੰਦੇ ਆ, ਸਟਿਚ ਬਟਨ ਹੁੰਦੇ ਆ ਜੋ। ਆ ਦੇਖੋ, ਸਟਿਚ ਬਟਨ ਲੱਗੇ ਹੋਏ ਆ ਇਹਦੇ ਇਹਦੇ ਵਿੱਚ। ਆ ਦੇਖੋ, ਉਹ ਲਾ ਕੇ ਤੇ ਥੱਲੇ ਇਸ ਤਰ੍ਹਾਂ ਦੀ ਲੇਸ ਲਾਈ ਹੋਈ। ਇਹ ਆ ਉਹਦੀ ਜੀ ਲੈਗੀ। ਹੁਣ ਤੁਹਾਨੂੰ ਮੈਂ ਦਿਖਾਉਣੀ ਆ ਜਿਹੜਾ ਇੱਥੇ ਮੇਰਾ, ਇਹ ਵੀ ਮੇਰਾ ਪਿਓਰ ਜੋਰਜੱਟ ਦਾ ਸੂਟ ਹੈ। ਮੇਰੀ ਨਨਾਣ ਦੀ ਮੈਰਿਜ ਸੀ, ਉਸ ਟਾਈਮ ਤੇ ਮੈਂ ਇਹ ਸੂਟ ਲਿਆ ਸੀ, ਤੁਸੀਂ ਦੇਖ ਸਕਦੇ ਹੋ।
ਇਹ ਇਸ ਤਰ੍ਹਾਂ ਦਾ ਇਹਦੇ ਤੇ ਵਰਕ ਕੀਤਾ ਹੋਇਆ, ਵੇਖੋ, ਇਸ ਟਾਈਪ ਇਸ ਟਾਈਪ ਦਾ ਇਹਦੇ ਤੇ ਵਰਕ, ਫਰੰਟ ਅੱਗੇ ਸਾਰੇ ਵੀ। ਤੇ ਇਹਦਾ ਜਿਹੜਾ ਵਰਕ ਹੈ ਨਾ, ਉਹ ਬਹੁਤ ਹੀ ਨਾਈਸ ਤੇ ਬਹੁਤ ਹੀ ਬਰੀਕੀ ਦੇ ਨਾਲ, ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਰਕ ਕੀਤਾ ਹੋਇਆ ਹੈ। ਬਹੁਤ ਸੋਹਣਾ, ਮਤਲਬ ਕਿ ਇਹ ਜਿਹੜਾ ਡਿਜ਼ਾਈਨ ਹੈ ਆਪਣਾ, ਮੈਨੂੰ ਬਹੁਤ ਸੂਟ ਪਸੰਦ ਹੈ। ਫਿਟਿੰਗ ਵੀ ਇੰਨੀ ਆਲਮੋਸਟ, ਮੈਂ ਤੁਹਾਨੂੰ ਕਿਸੇ ਦਿਨ ਟਰਾਈ ਕਰੂੰਗੀ, ਮੈਂ ਕਿਸੇ ਦਿਨ ਤੁਹਾਨੂੰ ਇਹ ਜਿਹੜੇ ਕੱਪੜੇ ਆ ਉਹ ਸਟਿਚ ਵੀ ਕਰਕੇ ਦਿਖਾ ਸਕਾਂ। ਇਹਦੇ ਨਾਲ ਦੀ ਬਾਟਮ ਹੈ, ਇਹ ਤਾਂ ਪਲੇਨ ਹੀ ਹੈ, ਤੁਹਾਨੂੰ ਪਤਾ ਹੀ ਹੈ ਕਿਉਂਕਿ ਜਿਹੜੇ ਸੂਟ ਆਪਣੇ। ਤੇ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ ਮੇਰਾ ਸਟਿਚ, ਇਹ ਜਿਹੜਾ ਸੂਟ ਹੈ ਨਾ, ਇਹ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ, ਇਹ ਜਿਹੜਾ ਸੂਟ ਹੈ, ਇਹ ਮੈਂ ਰੈਡੀ ਕੀਤਾ ਹੋਇਆ ਹੀ ਲਿਆ ਹੈ, ਮਤਲਬ ਕਿ ਇਹ ਆਪਾਂ ਸਟਿਚ ਨਹੀਂ ਕਰਵਾਇਆ, ਐਦਾਂ ਹੀ ਆਪਾਂ ਰੈਡੀਮੇਡ ਜਿਹਨੂੰ ਕਹਿ ਦਿੰਦੇ ਆ, ਰੈਡੀਮੇਡ ਲਿਆ ਹੋਇਆ। ਬਟ ਇਹ ਜਿਹੜਾ ਵਰਕ ਹੈ, ਇਹ ਮੈਨੂੰ ਬਹੁਤ ਪਸੰਦ ਆਇਆ। ਸੂਟ ਹੈਵੀ ਬਹੁਤ ਹੈ, ਮਤਲਬ ਕਿ ਜਿਵੇਂ ਠੀਕ ਠਾਕ ਮੌਸਮ ਹੋਵੇ ਹਨਾ, ਉਹਦੇ ਵਿੱਚ ਆਪਾਂ ਨੂੰ ਪਾਉਣਾ ਸੌਖਾ ਹੈ। ਜੇ ਆਪਾਂ ਕਹੀਏ ਵੀ ਭਰ ਗਰਮੀ ਦੇ ਵਿੱਚ ਸੂਟ ਪੈ ਜਾਵੇ ਹਨਾ, ਫਿਰ ਥੋੜਾ ਔਖਾ। ਕੱਪੜਾ ਇਹ ਵੀ ਜਿਹੜਾ ਹੈ ਉਹ ਜੋਰਜੱਟ ਦਾ, ਇਹ ਵੀ ਕੱਪੜਾ ਜੋਰਜੱਟ ਦਾ, ਇਹਦਾ ਵਰਕ ਹੀ ਜਿਹੜਾ ਉਹ ਬਹੁਤ ਨਾਈਸ ਕੀਤਾ ਹੋਇਆ ਹੈ। ਤੇ ਦੂਸਰੀ ਗੱਲ ਇਹ ਆ ਵੀ ਜਿਹੜਾ ਇਹਦੇ ਨਾਲ ਸੀ ਨਾ ਉੱਪਰਲਾ, ਆ ਤੁਹਾਨੂੰ ਮੈਂ ਉੱਪਰ ਦਿਖਾਉਂਦੀ, ਇਹ ਆ ਚੀਜ਼ ਆਹ ਚੀਜ਼ ਜੋ ਉਹਦੇ ਉੱਪਰ ਹੈ ਨਾ, ਇਹ ਚੀਜ਼ ਆ ਆਪਾਂ ਨੂੰ ਚੀਜ਼ ਜਿਹੜੀ ਹੈ ਅੱਗੋਂ ਜਿਹੜੀ ਆਪਾਂ ਬ੍ਰੈਸਟ ਕਹਿ ਦਿੰਦੇ ਆ, ਉਹ ਆਪਾਂ ਨੂੰ ਬਣੀ ਮਿਲੀ ਹੈ। ਇਹਦੇ ਥੱਲੇ ਕੋਈ ਵੀ ਚੀਜ਼ ਮਤਲਬ ਕਿ ਪਾਉਣ ਦੀ ਜ਼ਰੂਰਤ ਹੈ ਨਹੀਂ ਆਪਾਂ ਨੂੰ, ਉਹ ਆਪਣੀ ਇੱਛਾ ਹੈ, ਮਰਜ਼ੀ ਹੈ। ਵੈਸੇ ਜਿਹੜੀ ਫਿਟਿੰਗ ਹੈ ਉਹ ਉਸ ਹਿਸਾਬ ਨਾਲ ਤਿਆਰ ਕੀਤੀ ਹੈ, ਮਤਲਬ ਕਿ ਜਿਸ ਹਿਸਾਬ ਤੇ ਆਪਣਾ ਸਰੀਰ ਕਹਿ ਲਓ ਜਾਂ ਕਿੱਦਾਂ ਵੀ। ਤੇ ਇਹ ਜੋ ਹੈ ਉਹ ਸਾਰਾ ਵਰਕ ਕੀਤਾ ਹੋਇਆ, ਅੱਗੋਂ ਫਰੰਟ ਸਾਰਾ ਵਰਕ ਕੀਤਾ ਹੋਇਆ। ਬੈਕ ਸਾਈਡ ਤੇ ਤੁਹਾਨੂੰ ਮੈਂ ਦਿਖਾਉਣੀ ਆ, ਬੈਕ ਸਾਈਡ ਤੇ ਥੋੜਾ ਜਿਹਾ ਵੱਖਰੇ ਤਰ੍ਹਾਂ ਦਾ ਵਰਕ ਕੀਤਾ ਹੋਇਆ ਹੈ। ਇਹ ਇਹਦੀ ਬੈਕ ਸਾਈਡ ਵੇਖੋ, ਇਹ ਇਹਦੀ ਬੈਕ ਸਾਈਡ, ਬੈਕ ਸਾਈਡ ਤੇ ਇਹਦੇ ਇਸ ਟਾਈਪ ਦਾ ਇਸ ਚੀਜ਼ ਦਾ ਵਰਕ ਕੀਤਾ ਹੋਇਆ ਹੈ। ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਇਹ ਮੈਂ ਪਾ ਕੇ ਦਿਖਾ ਸਕਾਂ। ਹੋ ਸਕਿਆ ਤਾਂ ਕੱਲ ਮੈਂ ਟਰਾਈ ਕਰਕੇ ਤੁਹਾਨੂੰ ਜ਼ਰੂਰ ਦਿਖਾਉਂਗੀ। ਤੇ ਪਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੇ ਮੇਰੇ ਸੂਟ ਆ ਉਹ ਕਿੱਦਾਂ ਦੇ ਲੱਗੇ ਆ। ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦੀ ਆ। ਤੇ ਬਾਕੀ ਜੋ ਤੁਹਾਨੂੰ ਮੈਂ ਫਸਟ, ਸਭ ਨਾਲੋਂ ਫਸਟ ਜਿਹੜੀ ਤੁਹਾਨੂੰ ਮੈਂ ਦਿਖਾਈ ਆ ਸਾੜੀ, ਤੁਸੀਂ ਇਹ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ ਕਿ ਜੇ ਮੈਂ ਸਟਿਚ ਕਰਵਾਵਾਂ ਮੇਰੇ ਉੱਪਰ ਕਿੱਦਾਂ ਦੀ ਲੱਗੇਗੀ। ਦੇਖੋ, ਇਹ ਸਾੜੀ ਹੈ, ਇਹਦਾ ਕਲਰ ਜਿਹੜਾ ਉਹ ਪਿੰਕ ਤੇ ਗ੍ਰੀਨ ਦਾ ਕੰਬੀਨੇਸ਼ਨ ਹੈ। ਤੇ ਇਹਦੇ ਤੇ ਵਰਕ ਜਿਹੜਾ ਤੁਹਾਨੂੰ ਮੈਂ ਦਿਖਾ ਸਕੀ ਹਾਂ, ਦੇਖੋ, ਵਰਕ ਬਹੁਤ ਨਾਈਸ ਹੈ, ਸਾੜੀ ਬਹੁਤ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਹੈ। ਬਾਕੀ ਤੁਸੀਂ ਦੱਸਿਓ ਕਿ ਸਾੜੀ ਤੁਹਾਨੂੰ ਕਿੱਦਾਂ ਦੀ ਲੱਗੀ ਆ ਤੇ ਮੈਂ ਇਹਨੂੰ ਸਟਿਚ ਕਰਵਾਵਾਂ ਕਰਵਾ ਚੌਥ ਦੇ ਵਰਤ ਤੇ ਕਿ ਨਾ ਕਰਵਾਵਾਂ, ਇਹ ਗੱਲ ਤੁਸੀਂ ਮੈਨੂੰ ਜ਼ਰੂਰ ਦੱਸਿਓ। ਜੇ ਤੁਸੀਂ ਕਹੋਗੇ ਤੇ ਮੈਂ ਕਰਵਾਵਾਂ ਤੇ ਮੈਂ ਜ਼ਰੂਰ ਕਰਵਾਵਾਂ। ਬਾਕੀ ਤੁਸੀਂ ਅੱਜ ਵਾਸਤੇ ਇੰਨੇ ਸੀ ਆਪਣੇ ਕੋਲ ਕੱਪੜੇ, ਕੱਲ੍ਹ ਤੁਹਾਨੂੰ ਮੈਂ ਹੋਰ ਆਪਣੇ ਕੱਪੜੇ ਦਿਖਾਵਾਂਗੀ। ਇਹ ਮੇਰਾ ਸੂਟ ਹੈ ਜਿਹੜਾ ਕਿ ਮੈਂ ਪਿੱਛੇ ਜਿਹਾ ਲਿੱਤਾ ਹੈ ਤੇ ਪਰ ਨਾ ਇਹਨੂੰ ਮੈਂ ਸਟਿਚ ਨਹੀਂ ਕਰਵਾਇਆ, ਇਹਦੇ ਤੇ ਇਸ ਚੀਜ਼ ਦਾ ਵਰਕ ਕੀਤਾ ਹੋਇਆ ਹੈ। ਇਹ ਇਸ ਟਾਈਪ ਦਾ ਦੇਖੋ, ਆਹ ਵਰਕ ਇਹਦੇ ਤੇ ਬਹੁਤ ਸੋਹਣਾ ਮਤਲਬ ਕਿ ਵਰਕ ਕੀਤਾ ਹੋਇਆ ਹੈ। ਇਹ ਸੂਟ ਮੈਂ ਹਾਲੇ ਸਟਿਚ ਨਹੀਂ ਕਰਵਾਇਆ, ਇਹ ਆਪਾਂ ਸਟਿਚ ਹਾਲੇ ਕਰਵਾਉਣਾ। ਬਾਕੀ ਤੁਸੀਂ ਦੱਸਿਓ ਕਿ ਮੇਰੇ ਜਿਹੜੇ ਸੂਟ ਹੈ ਉਹ ਤੁਹਾਨੂੰ ਕਿੱਦਾਂ ਦੇ ਲੱਗੇ। ਸਾੜੀ ਉਹ ਸੀਗਾ, ਸ਼ਰਾਰਾ ਸੀਗਾ ਆਪਣਾ, ਤੇ ਆਹ ਸੀਗਾ ਬਲੂ ਵਾਲਾ lehenga ਟਾਈਪ ਜਿਹੜਾ ਸੂਟ ਆਪਣਾ ਬਣਿਆ, ਉਹ ਫਰਾਕ ਸੂਟ ਸੀਗਾ ਵਾਈਟ ਕਲਰ ਦਾ। ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੇ ਮੇਰੇ ਸੂਟ ਆ ਉਹ ਕਿੱਦਾਂ ਦੇ ਲੱਗੇ ਆ। ਸੋ ਮੈਂ ਤੁਹਾਨੂੰ ਅੱਜ ਆਪਣੇ ਕੱਪੜੇ ਦਿਖਾਏ ਆ, ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੇ ਮੇਰੇ ਕੱਪੜੇ ਆ ਉਹ ਕਿੱਦਾਂ ਦੇ ਲੱਗੇ ਆ। ਜਿਹੜੇ ਮੇਰੇ ਸੂਟ ਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਪਸੰਦ ਆਏ ਆ ਜਾਂ ਨਹੀਂ। ਜੋ ਮੈਂ ਤੁਹਾਨੂੰ ਵਿੱਚ ਸਾੜੀ ਬੋਲ ਰਹੀ ਸੀ ਉਹ ਮੈਨੂੰ ਜ਼ਰੂਰ ਦੱਸਿਓ ਕਿ ਮੈਂ ਸਟਿਚ ਕਰਵਾਵਾਂ ਜਾਂ ਨਾ ਕਰਵਾਵਾਂ, ਮੇਰੇ ਉੱਪਰ ਸਹੀ ਲੱਗੂਗੀ ਜਾਂ ਨਹੀਂ, ਕਿਉਂਕਿ ਜਿਹੜੀ ਮੇਰੀ ਹਾਈਟ ਹੈ ਉਹ ਵੀ ਖਾਸ ਨਹੀਂ ਆ, ਪੰਜ ਫੁੱਟ ਦੋ ਇੰਚ। ਤੇ ਕਈ ਕਹਿ ਦਿੰਦੇ ਆ ਵੀ ਜਿਹੜੀ ਹਾਈਟ ਛੋਟੀ ਹੋਵੇ ਉਹਨੂੰ ਬੰਦੇ ਨੂੰ ਸਾੜੀ ਜਿਹੜੀ ਆ ਉਹ ਚੰਗੀ ਨਹੀਂ ਲੱਗਦੀ, ਵੀ ਲੰਬਾ ਬੰਦਾ ਹੋਵੇ ਫਿਰ ਜ਼ਿਆਦਾ ਸੋਹਣੀ ਲੱਗਦੀ ਆ। ਤੁਸੀਂ ਬੈਕ ਸਾਈਡ ਤੇ ਸਾੜੀ ਦੇਖ ਰਹੇ ਹੋ, ਬੇਟਾ ਮੇਰਾ ਦਿਖਾ ਰਿਹਾ ਹੈ। ਇਹ ਸਾੜੀ ਜਿਹੜਾ ਕੰਬੀਨੇਸ਼ਨ ਕਲਰ ਹੈ ਬਹੁਤ ਜ਼ਿਆਦਾ ਵਧੀਆ ਹੈ, ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ ਹੈ। ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਮੈਂ ਇਹਨੂੰ ਸਟਿਚ ਕਰਵਾਵਾਂ ਜਾਂ ਨਾ ਕਰਵਾਵਾਂ। ਬਾਕੀ ਗੱਲ ਇਹ ਹੈ ਕਿ ਤੁਸੀਂ ਮੈਨੂੰ ਸਪੋਰਟ ਦੱਬ ਕੇ ਕਰੋ, ਮੇਰੀ ਰਿਕੁਐਸਟ ਹੀ ਹੈ ਤੁਹਾਡੇ ਅੱਗੇ। ਮੇਰਾ ਸ਼ੌਂਕ ਵੀ ਸੀਗਾ ਕਿ ਮੈਂ YouTube channel ਜਿਹੜਾ ਉਹ ਬਣਾਵਾਂ, ਬਹੁਤ ਵਾਰ ਟਰਾਈ ਕੀਤਾ, ਬਹੁਤ ਵਾਰ ਕੋਸ਼ਿਸ਼ ਕੀਤੀ, ਪਰ ਮੈਂ ਬਣਾਇਆ ਨਹੀਂ। ਤੇ ਐਤਕੀ ਮੈਂ ਤੁਹਾਡੇ ਤੋਂ ਉਮੀਦ ਲਾ ਕੇ ਆਪਣਾ ਚੈਨਲ ਜਿਹੜਾ ਉਹ ਸਟਾਰਟ ਕੀਤਾ। ਉਮੀਦ ਕਰਦੀ ਹਾਂ ਕਿ ਤੁਸੀਂ ਮੈਨੂੰ ਜ਼ਰੂਰ ਸਪੋਰਟ ਕਰੋਗੇ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋਗੇ। ਤੇ ਧੰਨਵਾਦ ਹੈ ਤੁਹਾਡਾ ਮੇਰੀ ਵੀਡੀਓ ਵੇਖਣ ਵਾਸਤੇ। ਮੈਨੂੰ ਦੱਬ ਕੇ ਸਪੋਰਟ ਕਰੋ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੇਰੇ ਵੱਲੋਂ ਆਪ ਸਭ ਨੂੰ ਫੇਰ ਇੱਕ ਵਾਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Thank you. ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ। Thank you.